ਇੱਥੇ ਆਏ ਨੇ, ਆ ਗਏ।
ਆ ਕੇ ਚਲੇ ਗਏ, ਆ ਕੇ ਦੇਖ ਸਾਨੂੰ ਚੱਕਰਾਂ 'ਚ ਪਾਇਆ ਹੈ।
ਥਾਣੇ ਪਹੁੰਚੋ, ਕੋਈ ਨਹੀਂ ਫੜਾਇਆ।
ਚੱਕਰ ਹੀ ਲਾ ਰਿਹਾ ਭਾਜੀ। ਸਾਨੂੰ ਕੋਈ ਸਾਨੂੰ ਕੋਈ ਪਤਾ ਨਹੀਂ ਆ।
ਬੁਲਾ ਰਹੇ ਆ, ਕਦੀ ਕਦੀ ਕਹਿੰਦੇ ਅਸੀਂ
ਮੁੰਡੇ ਦੀ ਦਾਦੀ ਹੈ ਜੀ, ਮੁੰਡੇ ਦਾ ਪਿਓ ਬਾਹਰ ਆ, ਦੋ ਮਹੀਨੇ ਹੋਏ ਆ ਅਜੇ, ਉਹ ਵਿਚਾਰੇ ਉੱਥੇ ਪਰੇਸ਼ਾਨ ਹੋਏ ਆ ਜੀ। ਦੱਸੋ, ਇੱਕ ਬੰਦਾ ਮੱਥਾ ਟੇਕਣੇ ਤਾਂ ਫਿਰ ਗੁਰੂ ਘਰ ਜਾਣਾ ਹੀ ਗਲਤ ਹੋ ਗਿਆ ਸਰ, ਵੀ ਬੰਦੇ ਨੇ ਜਾਣਾ ਤਾਂ ਗਲਤ ਹੋ ਗਿਆ, ਅਸੀਂ ਜਾਈਏ ਨਾ ਕਿਤੇ ਵੀ।
ਗੋਲੀ ਚਲਾਈ ਆ, ਉਹ ਕਿੱਥੇ ਦਾ ਰਹਿਣ ਵਾਲਾ?
ਉਹ ਉਸੇ ਮਹੱਲੇ ਦਾ ਹੈ ਜੀ।
ਉਸੇ ਮਹੱਲੇ ਦਾ ਹੀ।
ਦੋ ਕੀ ਕੰਮ ਕੀ ਕਰਦਾ ਜੀ?
ਸਾਨੂੰ ਨਹੀਂ ਪਤਾ।
ਕੋਈ ਪਤਾ ਨਹੀਂ, ਕਹਿੰਦੇ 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 ਮਿਸਤਰੀ ਹੈ, ਸਾਨੂੰ ਨਹੀਂ ਪਤਾ।
ਮੌਕੇ ਦੇ ਉੱਤੇ ਪੁਲਿਸ ਆਈ ਸੀ?
ਮੌਕੇ ਤੇ ਬਾਅਦ ਚ ਅਸੀਂ ਸਾਡੇ ਤੋਂ ਪਹਿਲਾਂ ਪੁਲਿਸ ਆਈ, ਲੇਟ ਆਈ ਹੈ।
ਵੀ ਇਹ ਤਾਂ ਕੋਈ ਹਜੇ ਤੱਕ
ਕੋਈ ਹਾਲੇ ਤੱਕ ਕੋਈ ਕਾਰਵਾਈ
ਉਹਨਾਂ ਨੇ ਆਪਣੀ ਕਾਰਵਾਈ ਕੀਤੀ ਹੈ, ਸਾਡੇ ਕੋਲ ਕੋਈ ਸਾਡੇ ਕੋਲ ਕੋਈ ਰਿਪੋਰਟ ਨਹੀਂ ਹੈਗੀ, ਸਾਡੇ ਕੋਲ ਕੁਝ ਨਹੀਂ ਸੁਣ ਪਾ
ਸਾਨੂੰ ਕੋਈ ਰਿਪੋਰਟ ਨਹੀਂ।
ਤੁਸੀਂ ਹਸਪੀਟਲ ਕਿੰਨੀ ਦੇਰ ਹੋ ਗਈ ਬੱਚੇ ਨੂੰ ਲੈ ਕੇ ਆਏ ਨੂੰ?
ਬੱਚੇ ਦਾ ਸ਼ਾਮ ਉਸੇ ਟਾਈਮ ਆ ਗਿਆ ਜੀ।
ਜਦੋਂ ਹੀ ਗੋਲੀ ਚੱਲੀ।
ਪੁਲਿਸ ਵਾਲਾ ਹਾਲੇ ਤੱਕ ਕੋਈ ਬਿਆਨ ਲੈਣ ਨਹੀਂ ਆਇਆ?
ਪੁਲਿਸ ਵਾਲੇ ਬਿਆਨ ਲੈ ਗਏ ਨੇ, ਪਰ ਸਾਨੂੰ ਨਹੀਂ ਪਤਾ ਉਹਨਾਂ ਨੇ ਸਾਡੇ ਤੱਕ ਕੋਈ ਪਰਚਾ ਨਹੀਂ ਹੈਗਾ ਜੀ।
ਇੱਥੇ ਆਏ ਕਿ ਨਹੀਂ, ਸਾਨੂੰ ਨਹੀਂ ਪਤਾ
ਸਾਡੇ ਕੋਲ ਕੋਈ ਦਰਖਾਸਤ ਹੈ ਨਹੀਂ।
ਜਿਹਨੇ ਗੋਲੀ ਚਲਾਈ ਸੀਗੀ, ਉਹਨੂੰ ਅਰੈਸਟ?
ਨਹੀਂ ਜੀ, ਉਹ ਫਰਾਰ ਹੈ ਜੀ, ਫਰਾਰ ਹੋ ਗਿਆ ਜੀ।
ਫਰਾਰ ਹੈ।
ਕਹਿ ਰਹੇ ਨੇ ਕਿ ਅਸਲਾ ਅਸੀਂ ਵੈਪਨ ਆਪਣੇ ਕੋਲ ਕਰ ਲਿਆ, ਬਟ ਸਾਨੂੰ ਨਹੀਂ ਪਤਾ ਉਹਨਾਂ ਨੇ ਕੀਤਾ ਕਿ ਨਹੀਂ ਕੀਤਾ।
ਕੈਮਰੇ ਦਾ ਡੀਵੀਆਰ ਵੀ ਉਹ ਨਾਲ ਲੈ ਗਏ। ਉਹ ਕਹਿੰਦੇ ਮਤਲਬ ਕਿ ਅਸੀਂ ਰਿਕਾਰਡਿੰਗ ਜਿਹੜੀ ਮੌਕੇ ਤੇ ਚੱਲੀ ਹੋਈ ਹੈ, ਉਹਨਾਂ ਦੇ ਘਰ ਦਾ ਹੀ ਡੀਵੀਆਰ ਆ ਜਿਹੜਾ, ਉਹ ਐਸਐਚਓ ਮੈਡਮ ਲੈ ਗਈ ਡਾਬੇ ਵਾਲੀ, ਤੇ ਮਤਲਬ ਕਿ ਜਿਹੜਾ ਉਹਨਾਂ ਦਾ ਵੈਪਨ ਸੀਗਾ ਉਹ ਵੀ ਨਾਲ ਲੈ ਗਏ। ਕਹਿੰਦੇ ਅਸੀਂ ਇਹਦਾ ਸਰਵੇ ਕਰਕੇ ਦੱਸਦੇ ਹਾਂ। ਸਾਨੂੰ ਉਹਦੀ ਰਿਕਾਰਡਿੰਗ ਚਾਹੀਦੀ ਹੈ ਜਿਹੜੀ ਮੌਜੂਦਾ ਜਿਹੜੇ ਬੰਦੇ ਨੇ ਫਾਇਰ ਕੀਤਾ, ਠੀਕ ਹੈ ਜੀ, ਉਹਦਾ ਪਤਾ ਲੱਗਿਆ ਜਾਵੇ।
ਸਾਨੂੰ ਤਾਂ ਬੰਦਾ ਚਾਹੀਦਾ।
ਨਾਲੇ ਨਗਰ ਕੀਰਤਨ ਦੇ ਵਿੱਚ ਇਹ ਕਿਹੜੇ ਗ੍ਰੰਥ ਦੇ ਵਿੱਚ ਲਿਖਿਆ ਹੋਇਆ ਵਾ ਬਈ ਉਹ ਮਤਲਬ ਕਿ ਨਗਰ ਕੀਰਤਨ ਆ ਰਿਹਾ, ਅਸਲਾ ਤੁਸੀਂ ਲੈ ਕੇ ਮਤਲਬ ਕਿ ਪਬਲਿਕ ਦੇ ਵਿੱਚ ਫਾਇਰ ਕਰੋ, ਇਹ ਕਿੱਥੇ ਦਾ ਕਾਨੂੰਨ ਹੈ ਜੀ ਦੱਸੋ?
ਨਗਰ ਕੀਰਤਨ ਸਾਨੂੰ ਕੁਛ ਨਹੀਂ ਚਾਹੀਦਾ।
ਉੱਤੋਂ ਪੁਲਿਸ ਵਾਲੇ ਹਜੇ ਤੱਕ ਉਹਨਾਂ ਨੇ ਕੋਈ ਕਾ- ਕਾਰਵਾਈ ਨਹੀਂ ਕੀਤੀ, ਠੀਕ ਹੈ ਜੀ। ਜੇ ਕੋਈ ਕਾਰਵਾਈ ਅ, ਮਤਲਬ ਕਿ ਘਰ ਦੇ ਨੇੜੇ ਜਾਂਦੇ ਤੇ ਉਹਨਾਂ ਨੂੰ ਕਹਿ ਰਹੇ ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ, ਇਹਦਾ ਕਿੱਥੇ ਦਾ ਕਾਨੂੰਨ ਹੈ ਜੀ?
ਕਾਰਵਾਈ ਕਰ ਰਹੇ ਆ,
ਅਸੀਂ ਆਪਣੀ ਵੀਡੀਓ ਬਣਾਉਣੀ ਹੈ ਜੀ।
ਹੈ ਵੀਡੀਓ ਬਣਾਣੀ ਹੋ, ਇਦਾਂ ਹੋ ਗਿਆ ਹਜੇ ਤੱਕ।
ਸਾਨੂੰ ਨਹੀਂ ਪਤਾ, ਸਾਡੇ ਕੋਲ ਕੁਝ ਨਹੀਂ ਹੈਗਾ ਜੀ, ਸਿੱਧੀ ਗੱਲ।
ਨਗਰ ਕੀਰਤਨ ਚੱਲ ਰਿਹਾ ਸੀਗਾ। ਇੱਥੇ ਆਪਣੇ ਇੱਕ ਤੋਤਾ ਠੇਕੇਦਾਰ ਜੀ ਸਾਡੇ, ਉਹਨਾਂ ਦਾ ਪੂਰਾ ਮੈਂ ਨਾਮ ਨਹੀਂ ਜਾਣਦਾ, ਤੋਤਾ ਠੇਕੇਦਾਰ ਦੇ ਨਾਮ ਤੇ ਮਸ਼ਹੂਰ ਆ। ਉਹਨਾਂ ਦੀ ਬਾਰਾਂ ਬੋਰ ਜਿਹੜੀ ਰਫਲ ਸੀਗੀ, ਜੋ ਕਿ ਉਹਨੇ ਇੱਕ ਨਗਰ ਕੀਰਤਨ ਦੀ ਖੁਸ਼ੀ ਲਈ ਇੱਕ ਉਹਨੇ ਫਾਇਰ ਕੱਢਣਾ ਸੀਗਾ ਤੇ ਉਹ ਫਾਇਰ ਨਹੀਂ ਚੱਲ ਪਾਇਆ। ਉਹ ਅਚਾਨਚੱਕ ਉਹ ਫਾਇਰ ਜਿਹੜਾ ਉਹ ਬੱਚੇ ਦੇ ਲੱਗ ਗਿਆ। ਤੋ ਇਹ ਨਗਰ ਕੀਰਤਨ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਖੁਸ਼ੀ ਦੇ ਲਈ ਇੱਕ ਫਾਇਰ ਕੱਢਣਾ ਸੀ। ਇਹ 'ਚ ਹੋ ਸਕਦਾ ਕਿ ਉਹ ਕਿਹੜੀ ਖੁਸ਼ੀ ਲਈ ਫਾਇਰ ਕੱਢਣਾ ਸੀਗਾ, ਜੋ ਕਿ ਇੱਕ ਘਟਨਾ ਬਣ ਗਈ ਤੇ ਉਹ ਬੱਚਾ, ਯਾਨੀ ਕਿ ਬੱਚੇ ਦੇ ਫਾਇਰ ਲੱਗ ਗਿਆ। ਪੰਜ ਛੇ ਸਾਲ ਦਾ ਬੱਚਾ ਦੱਸਿਆ ਜਾ ਰਿਹਾ ਜਿਹਨੂੰ ਫਾਇਰ ਲੱਗਿਆ। ਉਹ ਭਾਰੀ ਵੈਸੇ ਚਲੋ ਜੋ ਵੀ ਹੈ, ਦੁੱਖ ਹੈ ਸਾਨੂੰ, ਜਿਹੜੇ ਬੱਚੇ ਦੇ ਅਗਰ ਫਾਇਰ ਲੱਗਾ ਤੇ ਉਹ ਵੀ ਬੱਚਾ ਸਾਡਾ ਹੀ ਹੈ ਤੇ ਬਹੁਤ ਦੁੱਖ ਦੀ ਗੱਲ ਹੈ। ਇਹ ਖੁਸ਼ੀ ਦੀ ਲਹਿਰ ਦੇ ਵਿੱਚ ਇੱਕ ਗਮ ਦਾ ਪਹਿਰਾ ਬਣਿਆ। ਤੋ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਅਗਰ ਕੋਈ ਅਸਲਾ ਜਿਨ੍ਹਾਂ ਦੇ ਕੋਲ ਹੈ ਜਾਂ ਚਲਾਉਂਦੇ ਨੇ, ਕਿ ਉਹ ਚੀਜ਼ ਨੂੰ ਬਿਲਕੁਲ ਇੱਕ ਧਿਆਨ ਰੱਖ ਕੇ ਚਲਾਇਆ ਕਰਨ, ਕਿਉਂਕਿ ਧਿਆਨ ਬਹੁਤ ਜ਼ਰੂਰੀ ਆ ਕਿ ਇੱਥੇ ਜਾਨੀ ਮਾਲੀ ਜਿਹੜਾ ਨੁਕਸਾਨ ਹੋਇਆ।
ਚਲੋ ਬੱਚੇ ਨੂੰ ਫਾਇਰ ਲੱਗਿਆ, ਬੱਚਾ ਹਾਲੇ ਠੀਕ ਹੈ, ਤੰਦਰੁਸਤ ਆ, ਮਗਰ ਜੇ ਉਹ ਬੱਚੇ ਦੇ ਨਾਲ ਕੋਈ ਦੂਜੀ ਘਟਨਾ ਵਾਪਰ ਜਾਂਦੀ ਤੇ ਹੋ ਸਕਦਾ ਵੀ ਮਾਹੌਲ ਤਣਾਅਪੂਰਨ ਹੋ ਜਾਣਾ ਸੀਗਾ, ਕਿਉਂਕਿ ਸਾਰੇ ਇੱਕ ਦਿਨ ਜਾਣ ਦੇ ਕਰਕੇ ਜਿਹੜਾ ਮਾਹੌਲ ਆ, ਇਹ ਚੀਜ਼ ਦਾ ਸ਼ਾਂਤ ਕੀਤਾ ਗਿਆ ਵਾ। ਬੱਚਾ ਹਸਪੀਟਲ ਦੇ ਵਿੱਚ ਆ ਤੇ ਉਹਦੀ ਅਹ, ਹੁਣੇ ਸਾਨੂੰ ਖਬਰ ਮਿਲ ਗਈ ਆ।
ਟੈਪ ਜਿਹੜੀ ਉਹ ਬਰਾਮਦ ਕਰ ਲਈ ਹੈ ਘਰ ਦੇ ਵਿੱਚੋਂ। ਬਾਕੀ ਮੁੰਡਾ ਜੇਰੇ ਇਲਾਜ ਆ, ਜੋ ਵੀ ਕਾਰਵਾਈ ਹੋ ਬਣਦੀ ਉਹ ਕੀਤੀ ਜਾਏਗੀ।
ਜਿਹੜਾ ਰੌਂਦ ਚੱਲਿਆ ਸੀ, ਉਹ ਖਾਲੀ ਰੌਂਦ?
ਨਹੀਂ, ਉਹ ਫੋਰੈਂਸਿਕ ਵਾਲਿਆਂ ਨੂੰ ਬੁਲਾਇਆ। ਖਾਲੀ ਰੋਂਦ ਜਾਂ ਭਰਿਆ ਰੋਂਦ ਵਿੱਚ ਹੀ ਆ ਗੰਨ ਦੇ, ਉਹਦੇ ਕਬਜ਼ੇ ਪੁਲਿਸ ਚੋਂ ਲਈ ਆ। ਫੋਰੈਂਸਿਕ ਟੀਮ ਸਾਡੀ ਆ ਰਹੀ ਆ, ਉਹ ਆ ਕੇ ਚੈੱਕ ਕਰੇਗੀ, ਉਹ ਕਰੇਗੀ।
ਬੱਚੇ ਦੀ ਹਾਲਤ ਕਿੱਦਾਂ ਦੀ ਆ? ਕਿੱਥੇ ਗੋਲੀ ਲੱਗੀ, ਕਿਹੜੀ ਜਗ੍ਹਾ?
ਬੱਚੇ ਦੇ ਬੱਚੇ ਦੇ ਪੱਟ ਦੇ ਉੱਪਰ ਗੋਲੀ ਲੱਗੀ ਆ, ਜਿਹੜਾ ਹੁਣ ਐਸਪੀਐਸ ਹਸਪੀਟਲ ਸ਼ੇਰਪੁਰ ਚੌਕ ਉੱਤੇ ਐਡਮਿਟ ਆ, ਜੇਰੇ ਇਲਾਜ ਆ। ਬਾਕੀ ਉਹਦਾ ਐਮਰਜੈਂਸੀ ਦੇ ਵਿੱਚ ਚੱਲ ਰਿਹਾ ਇਲਾਜ, ਜਿਸ ਤਰ੍ਹਾਂ ਵੀ ਹੋ ਗਿਆ ਹੁਣ ਬਾਅਦ ਚ ਪਤਾ।
ਹਾਲਤ ਕਿੱਦਾਂ ਦੀ ਹੈ ਬੱਚੇ ਦੀ?
ਹਲੇ ਕੁਝ ਨਹੀਂ ਕਿਹਾ ਜਾ ਸਕਦਾ ਸਰ। ਹਾਂਜੀ।
ਤੇ ਜਿਸ ਵਿਅਕਤੀ ਨੇ ਗੋਲੀ ਚਲਾਈ ਹੈ, ਕੀ ਉਹ ਹਿਰਾਸਤ 'ਚ ਲਿਆ?
ਨਹੀਂ, ਹਲੇ ਤੱਕ ਹਿਰਾਸਤ ਚੋਂ ਨਹੀਂ ਲਿਆ। ਉਹ ਵਿਅਕਤੀ ਸੁਣਨ ਦੇ ਵਿੱਚ ਆਇਆ ਕਿ ਬੱਚੇ ਨੂੰ ਹਸਪੀਟਲ ਲੈ ਕੇ ਗਿਆ। ਹਾਂਜੀ, ਬਾਕੀ ਉਹਨਾਂ ਦੇ ਘਰ ਦੇ ਕੋਲੇ, ਉਹਨੂੰ ਵੀ ਜਲਦੀ।